ਅੱਜ ਤੁਹਾਨੂੰ ਐਸੇ ਸਖਸ਼ਣਾ ਮਿਲਾਂਨੇ ਜਿਨ੍ਹਾਂ ਨੇ ਪਲੱਸ 2 ਕੀਤੀ ਆ ਔਰ ਸਟੈਂਡੋ ਦਾ ਕੋਰਸ ਵੀ ਕੀਤਾ ਪਰ ਕੰਮ ਕਰਦੇ ਪਏ ਇੱਕ ਸਟਾਲ ਦਾ ਸਟਾਲ ਲਗਾ ਰਹੇ ਚਾਹ ਦਾ ਸਟਾਲ ਲਗਾ ਰਹੇ ਆ ਔਰ ਕੋਲਡ ਡਰਿੰਕ ਦਾ ਗਰਮੀ ਦੇ ਵਿੱਚ ਸਟਾਲ ਲਗਾ ਰਹੇ ਨੇ ਤੇ ਇਹ ਦੇਖ ਸਕਦੇ ਜਿਵੇਂ ਨਾ ਇਹ ਲੇਡੀਸ ਆ ਜਿਹੜੇ ਕੰਮ ਕਰਦੇ ਪਏ ਆ ਐਸ ਬਲੇ ਧੁੱਪ ਦੇ ਵਿੱਚ ਵੀ ਸਵੇਰ ਤੋਂ ਹੁੰਦੇ ਸ਼ਾਮ ਤੱਕ ਜਿਹੜਾ ਕੰਮ ਕਰਦੇ ਆ ਆਪਾਂ ਇਹਨਾਂ ਨਾਲ ਗੱਲ ਵੀ ਕਰਾਂਗੇ ਪਰ ਇਹਨਾਂ ਨੇ ਜਿਹੜਾ ਆਪਣੇ ਸਟਾਲ ਤੋਂ ਆਪਣੇ ਬੱਚੇ ਪੜਾਏ ਆ ਕੋਈ ਬੱਚਾ ਇਹਨਾਂ ਦਾ ਬੀਏ 'ਚ ਆ ਕੋਈ ਦਸਵੀਂ ਕਰਦਾ ਪਿਆ ਆ ਪਰ ਜਿਹੜਾ ਕੰਮ ਆ ਇਹਨਾਂ ਦਾ ਇਹੇ ਕੰਮ ਆ ਆਪਾਂ ਗੱਲ ਵੀ ਕਰਦੇ ਭੈਣ ਜੀ ਕੀ ਨਾਮ ਤੁਹਾਡਾ ਮੇਰਾ ਨਾਮ ਜਸਪਿੰਦਰ ਕੌਰ ਜੀ ਭੈਣ ਜੀ ਜਿਹੜਾ ਬੱਚੇ ਪੜਾਏ ਤੁਸੀਂ ਕਿੱਥੋਂ ਤੱਕ ਬੱਚੇ ਪਹੁੰਚਾਤੇ ਕੀ ਸੁਪਨਾ ਹੈ ਰਹਿ ਗਿਆ ਤੁਹਾਡਾ ਮੇਰਾ ਸੁਪਨਾ ਇਹ ਜਿਹੜਾ ਸੁਪਨਾ ਮੇਰਾ ਨਹੀਂ ਪੂਰਾ ਹੋਇਆ ਉਹ ਮੇਰੇ ਬੱਚੇ ਮੇਰਾ ਸੁਪਨਾ ਪੂਰਾ ਕਰ ਸਕਣ ਮੇਰੀ ਇਹ ਮਨ ਦੀ ਇੱਛਾ ਕਿ ਮੇਰੇ ਹਸਬੰਦ ਦੀ ਤੇ ਮੇਰੀ ਇਹੋ ਇੱਛਾ ਮੇਰੇ ਹਸਬੰਦ ਦੀ ਵੀ ਇਹੋ ਇੱਛਾ ਕਿ ਮੇਰੇ ਬੱਚੇ ਥੋੜੇ ਉੱਚ ਲੈਵਲ ਤੇ ਜਾਣ ਪੜਾਈ ਲਿਖਾਈ ਕਰਕੇ ਉੱਚ ਲੈਵਲ ਤੇ ਜਾਣਾ ਸਾਡਾ ਸੁਪਨਾ ਪੂਰਾ ਕਰਨਾ ਕਿ ਲੋਕ ਕਈਆਂ ਦੇ ਬੱਚੇ ਆ ਪੜ੍ਹ ਲਿਖ ਕੇ ਅਫਸਰ ਬਣੇ ਆ ਕਹਿੰਦੇ ਆ ਕਿ ਉਹ ਫਲਾਣੇ ਦਾ ਬੱਚਾ ਜਾਣੜਿਆ ਜਾਂ ਕਿਹਦਾ ਬੱਚਾ ਜਾਣੜਿਆ ਜਿਹੜਾ ਅਫਸਰ ਬਣਿਆ ਉਹਨਾਂ ਨੂੰ ਸਲੂਟ ਹੋਣੜਿਆ ਮੇਰਾ ਬੱਚਾ ਵੀ ਅਫਸਰ ਬਣੇ ਤੇ ਮੈਨੂੰ ਹੀ ਮਾਣ ਮਹਿਸੂਸ ਹੋਵੇ ਵੀ ਮੈਂ ਆਪਣੇ ਬੱਚੇ ਦਾ ਪਿਤਾ ਹਾਂ ਤੇ ਕਿਹਾ ਜੇ ਤੇ ਤੁਹਾਡਾ ਵੀ ਇੱਕ ਸੁਪਨਾ ਹੀ ਵੀ ਤੁਹਾਡੇ ਮਾਪਿਆਂ ਦਾ ਵੀ ਸੁਪਨਾ ਹੀ ਵੀ ਤੁਸੀਂ ਇੱਕ ਅਫਸਰ ਬਣੋ ਉਹ ਵੀ ਸੁਪਨਾ ਕਿਸ ਤਰ੍ਹਾਂ ਹੈ ਮੇਰਾ ਸੁਪਨਾ ਇਹ ਹੀ ਵੀ ਮੈਂ ਵੀ ਆਪਣੀ ਉਹਦਾ ਇਹ ਵਧੀਰੇ ਕਰਕੇ ਆਪਣੀ ਮਤਲਬ ਜਾਂ ਸਰਕਾਰੀ ਟੀਚਰ ਜਾਂ ਆਰਮੀ ਦੇ ਵਿੱਚ ਮੈਨੂੰ ਮਿਲਦੀ ਵੀ ਜੋ ਪਰ ਕੁਝ ਹਾਲਾਤਾਂ ਦੇ ਕਾਰਨ ਮੈਂ ਨਹੀਂ ਮਤਲਬ ਜੋਬ ਕਰ ਸਕੀ ਆਰਮੀ ਦੀ ਤੇ ਮੇਰੀ ਫਿਰ ਮੈਰਿਜ ਜਲਦੀ ਹੋ ਗਈ ਮਤਲਬ ਤੁਹਾਨੂੰ ਪਤਾ ਹੀ ਹੋ ਕਿ ਲੋਕ ਕੰਮਾਂ ਦੇ ਵਿੱਚ ਪੈ ਜਾਈਦਾ ਵਿਆਹ ਹੋ ਜੇ ਤੇ ਤੇ ਫਿਰ ਮੇਰੇ ਬੱਚੇ ਹੋ ਗਏ ਮਤਲਬ ਤੁਹਾਨੂੰ ਪਤਾ ਬੱਚੇ ਹੋ ਜਾਂਦੇ ਫਿਰ ਘਰੋਂ ਬਾਹਰ ਨਹੀਂ ਨਿਕਲਿਆ ਜਾਂਦਾ ਹਾਂਜੀ ਮੈਂ ਪੰਜਾਬੀ ਪੰਜਾਬੀ ਸਟੈਨੋ ਦਾ ਕੋਰਸ ਕੀਤਾ ਹੈ 6 ਮਹੀਨੇ ਵਿੱਚ ਸਰਟੀਫਿਕੇਟ ਵੀ ਮਿਲਿਆ ਸੀ ਤੇ ਟੈਸਟ ਵੀ ਦਿੱਤਾ ਸੀ ਉਹ ਕਲੀਅਰ ਤੇ ਹੋਇਆ ਪਰ ਰਿਜ਼ਲਟ ਨਹੀਂ ਆਇਆ ਦਾ ਤੇ ਮੇਰੇ ਹੁਣ ਮੈਂ ਇਹ ਸੁਖਣਾ ਮੈਂ ਆਪਣੇ ਬੱਚਿਆਂ ਦੇ ਵਿੱਚ ਵੇਖਣਾ ਚਾਹੁੰਦੀ ਮੇਰੇ ਹਸਬੰਦ ਵੀ ਇਹ ਕਹਿੰਦੇ ਆ ਕਿ ਮੇਰੇ ਬੱਚੇ ਜਿਹੜੇ ਪੜ੍ਹ ਲਿਖ ਕੇ ਜਵਾਨ ਹੋ ਜਾਣ ਤੇ ਅਫਸਰ ਬਣ ਜਾਣ ਤੇ ਮੈਨੂੰ ਵੀ ਗਰਵ ਮਹਿਸੂਸ ਹੋਵੇ ਵੀ ਮੇਰੇ ਬੱਚੇ ਹਾਂ ਕੋਈ ਕਵੀ ਵੀ ਲਾਲੀ ਦੇ ਬੱਚੇ ਜਾਂ ਜਸਪਿੰਦਰ ਕੌਰ ਦੇ ਬੱਚੇ ਅਫਸਰ ਬਣੇ ਨੇ ਤੇ ਜਾ ਰਹੇ ਨੇ ਕੀ ਕਹੇ ਜੇ ਫਿਰ ਕਿੰਨੇ ਵਜੇ ਹੁੰਦੇ ਸਵੇਰ ਨੂੰ ਦੁਕਾਨ ਵੀ ਲਗਾਨੀ ਆ ਬੱਚੇ ਵੀ ਸਕੂਲ ਭੇਜਨੇ ਆ ਕੰਮਕਾਰ ਘਰ ਦਾ ਵੀ ਕਰਨਾ ਫਿਰ ਉਹ ਕਿਸ ਤਰ੍ਹਾਂ ਮੈਨੇਜ ਕਰਦੇ ਤੋ ਕੀ ਮੈਂ ਨਹੀਂ ਮੈਂ ਹੋਏ ਸਵੇਰੇ ਉੱਠ ਕੇ ਆਪਣੇ ਮਤਲਬ 10:30 ਵਜੇ ਮੇਰੇ ਹਸਬੰਡ ਦੀ ਡਿਊਟੀ ਆ ਤੇ ਉਹ 10:30 ਵਜੇ ਜਾਂਦੇ ਨੇ ਮੇਰੀ ਬੇਟੀ ਹੁਣ ਇਸ ਟਾਈਮ ਤੇ ਫ੍ਰੀ ਆ ਮੈਂ 7 ਵਜੇ ਆ ਜਾਨੀ ਆ ਬਾਅਦ ਵਿੱਚ ਉਹ ਮੇਰੇ ਘਰ ਦੀ ਹੈਲਪ ਕਰਾ ਦਿੰਦੀ ਆ ਕੁਛ ਕੰਮ ਮੈਂ ਕਰਕੇ ਤੇ ਕਦੀ ਕਦੀ ਜਦੋਂ ਵੀ ਨਹੀਂ ਠੀਕ ਹੁੰਦੀ 10:30 ਵਜੇ ਤੱਕ ਤੇ ਮੈਂ ਆ ਜਾਨੀ ਆ ਦੁਕਾਨ ਤੇ ਤੇ 10:00 ਵਜੇ ਤੋਂ ਲੈ ਕੇ ਤਕਰੀਬਨ ਰਾਤ ਦੇ 10:00 ਵਜੇ ਤੱਕ ਤੇ ਮੈਂ ਇੱਥੇ ਮੌਜੂਦ ਹੁਣੀ ਦੁਕਾਨ ਤੇ ਇੱਥੇ ਜੈ ਤਾਂ ਨਹੀਂ ਅੱਖਾਂ ਦੇ ਵਿੱਚ ਖੁਸ਼ ਆਸੂ ਆ ਰਹੇ ਖੁਸ਼ੀ ਦੇ ਹੰਝੂ ਹੈ ਹਾਂਜੀ ਇਹ ਖੁਸ਼ੀ ਦੇ ਹੰਝੂ ਨੇ ਮੈਂ ਮਤਲਬ ਵੀ ਜਦੋਂ ਬੱਚੇ ਮੇਰੇ ਪੇਪਰ ਦੇ ਗਾ ਰਿਜ਼ਲਟ ਆਉਂਦਾ ਸੀ ਉਹਨਾਂ ਨੇ ਫਸਰ ਪੋਜੀਸ਼ਨ ਲੈਣੀ ਆ ਤੇ ਉਹਨਾਂ ਦਾ ਨਾਮ ਅਨਾਉਂਸ ਹੁੰਦਾ ਸੀ ਨਾਮ ਅਨਾਉਂਸ ਹੁੰਦਾ ਸੀ ਵੀ ਤੁਹਾਡਾ ਬੱਚਾ ਫਰਸਟ ਆਇਆ ਜੇ ਉਦੋਂ ਮੇਰੇ ਅੱਖਾਂ ਦੇ ਵਿੱਚ ਖੁਸ਼ੀ ਦੇ ਹੰਝੂ ਹਾਂ ਮੇਰਾ ਬੱਚਾ ਫਰਸਟ ਆਇਆ ਟੀਚਰ ਨੇ ਕਹਨੇ ਇਹ ਕਿਹੜੇ ਹੰਝੂ ਮੈਂ ਖੁਸ਼ੀ ਦੇ ਹੰਝੂ ਨੇ ਤੇ ਮੇਰੇ ਅੱਖਾਂ ਦੇ ਵਿੱਚ ਖੁਸ਼ੀ ਦੇ ਅੰਜੂ ਮੇਰੀ ਇਹੋ ਹੀ ਮਨ ਦੀ ਇੱਛਾ ਹੈ ਕਿ ਮੇਰੇ ਬੱਚੇ ਪੜ੍ਹ ਲਿਖ ਕੇ ਤੇ ਕੋਈ ਪੋਜੀਸ਼ਨ ਲੈ ਕੇ ਮਤਲਬ ਪਤਾ ਲੱਗੇ ਵੀ ਜਸਵਿੰਦਰ ਕੌਰ ਦੇ ਬੱਚੇ ਨੇ ਜਿਹਨੇ ਨਿਗਾਹ ਜ ਟੀ ਸਟਾਰ ਲਾਇਆ ਸੀ ਇਹਦੇ ਬੱਚੇ ਇਥੋਂ ਹੀ ਪੜ੍ਹ ਲਿਖ ਕੇ ਤੇ ਕੋਈ ਅਫਸਰ ਬਣੇ ਨੇ ਦੇਖਿਆ ਜੇ ਤੁਹਾਡੇ ਮਮਾ ਪਾਪਾ ਦਾ ਵੀ ਸੁਖਣਾ ਸੀ ਵੀ ਮੈਂ ਮੇਰੀ ਜਿਹੜੀ ਬੇਟੀ ਆ ਇੱਕ ਅਫਸਰ ਬਣੇ ਪਰ ਉਹ ਤੁਹਾਡਾ ਸੁਖਣਾ ਨਹੀਂ ਪੂਰਾ ਹੋਇਆ ਪਰ ਤੁਸੀਂ ਗਾ ਆਪਣੇ ਬੱਚਿਆਂ ਨੂੰ ਬਣਾਉਂਦੇ ਹਾਂ ਹਾਂਜੀ ਅਸੀਂ ਚਾਰ ਭੈਣਾਂ ਅਸੀਂ ਚਾਰਾ ਮਤਲਬ ਇਹ ਸਾਡਾ ਭਰਾ ਨਹੀਂ ਹੈਗਾ ਅਸੀਂ ਮਤਲਬ ਇੱਕ ਭਰਾ ਹੈ ਅਸੀਂ ਚਾਚੇ ਦਾ ਲਿਆ ਉਹ ਵੀ ਸਾਡਾ ਆਪਣਾ ਹੀ ਆ ਆਪਣਾ ਹੀ ਖੂਨ ਹੈ ਉਹ ਵੀ ਹੁਣ ਪੜ੍ਹ ਲਿਖ ਕੇ ਬੈਂਕ ਦੀ ਨੌਕਰੀ ਕਰ ਰਿਹਾ ਸੀ ਮੇਰੇ ਡੈਡੀ ਕਹਿੰਦੇ ਸੀ ਤੁਸੀਂ ਚਾਰਾਂ ਨੇ ਇਹ ਨਾ ਕਿ ਉਹ ਵੀ ਮੈਨੂੰ ਕਿਸ ਨੇ ਬੜਾ ਸਾਰਿਆਂ ਨੇ ਜ਼ੋਰ ਲਾਇਆ ਤੇ ਪਰ ਮੈਂ ਵੱਡੀ ਸੀ ਪਰਿਵਾਰ ਦੇ ਵਿੱਚ ਆਪਣੀਆਂ ਭੈਣਾਂ ਦੇ ਵਿੱਚੋਂ ਮੈਨੂੰ ਕਿਹਾ ਤੂੰ ਬੱਚਾ ਪੜ ਜਾ ਜਿੰਨਾ ਪੜਨਾ ਮੈਂ ਪਲੱਸ 2 ਕਰ ਲਈ ਤੇ ਦੂਸਰੀਆਂ ਛੋਟੀਆਂ ਉਹਨਾਂ ਨੇ ਕਿਸੇ ਨੇ 10 ਕੀਤੀ ਕਿਸੇ ਨੇ 8 ਕੀਤੀਆਂ ਉਹ ਨਹੀਂ ਪੜੀਆਂ ਤੇ ਮੈਨੂੰ ਕਹਿੰਦੇ ਵੀ ਚਲ ਜੇ ਤੇਰੇ ਕਰਮਾਂ ਦੇ ਵਿੱਚ ਕੋਈ ਨੌਕਰੀ ਹੋਈ ਤੇ ਮਿਲ ਜੇਗੀ ਫਿਰ ਮੇਰੇ ਪਾਪਾ ਨੇ ਕਿਹਾ ਚਲੋ ਤੁਸੀਂ ਜੋ ਵੀ ਤੁਹਾਡੀ ਮਨ ਦੀ ਇੱਛਾ ਕਰੋ ਮੁੜ ਕੇ ਮੈਂ ਦੁਬਾਰਾ ਫਿਰ ਮੈਂ ਸਟੈਨੋ ਦਾ ਪੰਜਾਬੀ ਕੋਰਸ ਕਰਨਾ ਨਾਲ ਨਾਲ ਮੈਂ ਇੱਕ ਗਾਰਮੈਂਟ ਦੀ ਦੁਕਾਨੀ ਉੱਥੇ ਵੀ ਲੱਗ ਗਈ ਵੀ ਚਲੋ ਇੱਥੋਂ ਮੈਂ ਆਪਣੇ ਮੰਮੀ ਪਾਪਾ ਦੀ ਹੈਲਪ ਕਰਾਂ ਆਪਣਾ ਖਰਚਾ ਆਪ ਤੋੜਾ ਗਾਰਮੈਂਟ ਦੀ ਛੋਟੀ ਜੀ ਦੁਕਾਨੀ ਉੱਥੇ ਨਾਲ ਲੇਡੀਜ਼ੀ ਉਹਨਾਂ ਦੇ ਨਾਲ ਲੱਗੀ ਉੱਥੇ ਮੈਂ ਫੀਸ ਇਕੱਠੀ ਕਰਕੇ ਆਪਣੀ ਫੀਸ ਅੱਗੇ ਪੰਜਾਬੀ ਸਟੈਨੋ ਜਿੱਥੇ ਕੋਰਸ ਕਰਦੀ ਉੱਥੇ ਮੈਂ ਦੇਣੀ ਸ਼ੁਰੂ ਕਰ ਦਿੱਤੀ 6 ਮਹੀਨੇ ਦਾ ਕੋਰਸ ਮੈਂ ਪੂਰਾ ਕੀਤਾ ਦੇਖਿਆ ਜਾ ਤਾਂ ਬਹੁਤ ਮਿਹਨਤ ਲੱਗੀ ਤੁਹਾਨੂੰ ਆ ਆ ਜਿਹੜੇ ਬੱਚੇ ਪੜਾਉਣ ਤੇ ਪਰ ਆ ਜਿਹੜੇ ਸਟਾਲ ਵਾਲੇ ਇੱਧਰ ਖਿਆਲ ਕਿਸ ਤਰ੍ਹਾਂ ਆਇਆ ਮੇਰੇ ਟਾ ਇਹ ਸਟਾਲ ਦਾ ਇਸ ਤਰ੍ਹਾਂ ਵੀ ਲੋਕਡਾਊਨ ਦੇ ਵਿੱਚ ਸਾਰਿਆਂ ਦਾ ਕੰਮ ਤਾਂ ਪਤਾ ਬੰਦ ਹੀ ਤੇ ਮੇਰੇ ਹਸਬੰਦ ਦਾ ਵੀ ਕੰਮ ਬੱਸਾਂ ਦਾ ਹੀ ਜਿਹੜਾ ਸਾਨੀ ਮੇੜ ਪਹਾਵੜਾ ਦੇ ਵਿੱਚ ਲੱਗੇ ਉਹਨਾਂ ਦਾ ਕੰਮ ਬਿਲਕੁਲ ਠੱਪ ਹੋ ਗਿਆ ਤੇ ਇਹ ਛੋਟਾ ਜਿਹਾ ਅੱਡਾ ਹੀ ਉਹਨਾਂ ਨੇ ਕਿਹਾ ਉਹਨਾਂ ਦੇ ਮਨ ਦੇ ਵਿੱਚ ਆਇਆ ਕਿ ਉਹਨੂੰ ਅਹੀਂ ਨਾ ਕੋਈ ਨਾ ਕੋਈ ਕੰਮ ਸ਼ੁਰੂ ਕਰਦੀ ਹੈ ਜਸਪਿੰਦਰ ਤੂੰ ਨਾ ਚਾਹ ਦਾ ਟੀ ਸਟਾਲ ਖੋਲ ਲੈ ਮੈਂ ਚਾਹ ਦਾ ਟੀ ਸਟਾਲ ਖੋਲ ਲੈ ਉਹਨਾਂ ਨੇ ਮੇਰੇ ਨਾਲ ਲੱਗ ਜਾਣਾ ਫਿਰ ਦੁਬਾਰਾ ਉਹਨਾਂ ਦਾ ਕੰਮ ਸ਼ੁਰੂ ਹੋ ਗਿਆ ਬੱਸਾਂ ਪੁੱਸਾ ਦਾ ਤੇ ਬੱਸਾਂ ਦਾ ਕੰਮ ਖੁੱਲ ਗਿਆ ਮੈਂ ਚਾਹ ਦਾ ਕੰਮ ਸ਼ੁਰੂ ਕੀਤਾ ਦੁਬਾਰਾ ਮੈਂ ਸਾਡੇ ਮਨ ਚਾਏ ਚਲੋ ਨਾਲ ਥੋੜਾ ਜਿਹਾ ਕੋਲਡ ਡਰਿੰਕ ਵੀ ਰੱਖ ਲੈਨੇ ਦੁਬਾਰਾ ਹੀ ਲੈਮਨ ਜੋ ਵੀ ਗੋਲੀ ਵਾਲਾ ਬੱਤਾ ਜੀ ਨੂੰ ਕਹਿੰਦੇ ਆ ਉਹ ਰੱਖਣੇ ਸ਼ੁਰੂ ਕੀਤੇ ਛੋਟਾ ਛੋਟਾ ਕੰਮ ਕੰਮਾ ਸ਼ੁਰੂ ਕਰਤਾ ਹੁਣ ਅਸੀਂ ਬੋਇਲ ਅੰਡੇ ਮਤਲਬ 2 3 ਕੰਮ ਅਹੀਂ ਨਾਲ ਲਾਤੇ ਹੁਣ ਮਹਾਰਾਜ ਦੀ ਮਰਜ਼ੀ ਆ ਕੀ ਪਤਾ ਸਾਡੇ ਕੇ ਕੀ ਕੰਮ ਹਾਂਜੀ ਘਰ ਦਾ ਗੁਜ਼ਾਰਾ ਵਧੀਆ ਹੋ ਜਾਂਦਾ ਸਾਡੇ ਬੱਚਿਆਂ ਦਾ ਵੀ ਖਰਚਾ ਚੱਲ ਜਾਂਦਾ ਜੇ ਬੱਚੇ ਕਿੰਨੀ ਕਿੰਨੀ ਪੜ੍ਹਦੇ ਦੋ ਬੱਚੇ ਮੇਰੇ ਇੱਕ ਤੇ ਫਸਟイヤー ਤੇ ਬੇਟੀ ਫਸਟイヤー ਤੇ ਹੁਣ ਵੀ ਇਹ ਮਤਲਬ ਸੈਕੰਡਰੀਟ ਤੇ ਹੋ ਜਾਣਾ ਜੇ ਤੇ ਬੇਟੇ ਨੇ ਸੈਕੰਡイヤー ਕਰ ਲਈ ਆ ਹੁਣ ਬੀਏ ਕੰਪਲੀਟ ਕਰ ਲੈਣੀ ਤੇ ਛੋਟੀ ਜਿਹੜੀ ਬੇਟੀ 10ਵੀਂ ਕਰਦੀ ਪਈ ਜੇ ਇਹ ਦੇਖਿਆ ਤੁਸੀਂ ਜਸਵਿੰਦਰ ਕੌਰ ਨੇ ਉਹਨਾਂ ਨੇ ਕਿਹਾ ਵੀ ਜਿਹੜੇ ਮੇਰੇ ਸੁਪਨੇ ਤੇ ਪੂਰੇ ਨਹੀਂ ਹੋਏ ਪਰ ਆਪਣੇ ਬੱਚੇ ਪੜਾ ਕੇ ਉਹ ਆਪਣਾ ਸੁਪਨਾ ਪੂਰਾ ਕਰਨਾ ਚਾਹੁੰਦੇ ਕਿਉਂਕਿ ਉਹ ਕਹਿੰਦੇ ਮੇਰੇ ਬੱਚੇ ਜਿਹੜੇ ਹੀ ਅਫਸਰ ਲੱਗ ਜਾਣ ਮੈਨੂੰ ਇੰਨਾ ਹੀ ਬੜਾਵਾ ਮੈਂ ਬਟਾਲਾ ਤੋਂ ਵਿੱਕੀ ਮਲਕ